ਇਹਨਾਂ ਦੀ ਜ਼ਰੂਰਤ ਹੈ। ਸੋ ਪੰਜਾਬੀ ਨੂੰ ਖਤਮ ਕਰਨ ਵਾਸਤੇ ਵੱਡੀਆਂ ਨੀਤੀਆਂ ਘੜੀਆਂ ਗਈਆਂ ਤੇ ਅੱਜ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ੀ ਭਾਸ਼ਾ, ਬੇਸ਼ੱਕ ਉਹਨੂੰ ਸਾਡੇ ਲੀਡਰ ਕੋਈ ਦਰਜਾ ਨਹੀਂ ਦਿੰਦੇ, ਪਰ ਪਹਿਲੇ ਨੰਬਰ ਦੀ ਭਾਸ਼ਾ ਹੈ। ਜਿੰਨੇ ਸਾਡੇ ਇੱਥੇ ਆਪਾਂ ਬੈਠੇ ਆ, ਸਾਰਿਆਂ ਦੇ ਜਵਾਕ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਦੇ ਆ। ਸੋ ਵੀਰੋ, ਸਾਡੇ ਅੱਜ ਹਾਲਾਤ ਕਹੇ ਜਿਹੇ ਹੋ ਗਏ ਆ, ਨਾ ਅਸੀਂ ਰਾਤ ਨੂੰ ਖਾਂਦੇ ਆ, ਨਾ ਸਾਡੇ ਬਿਓ ਮਾਤਾ ਨੇ ਅੱਖਰ ਅੱਖਰ ਕਾਲੇ ਲਿਖੇ ਆ। ਅਸੀਂ ਸੱਠ ਮਣ ਕਣਕ ਤੇ ਸੌ ਮਣ ਝੋਨਾ ਝਾੜ ਕੇ ਦੇਖ ਲਿਆ, ਸਾਡਾ ਬਾਰਾਂ ਸਾਰਾ ਆ ਨਹੀਂ ਰਿਹਾ। ਪਰ ਅੱਜ ਹਾਲਾਤ ਕੀ ਹੈ? ਹਾਲਾਤ ਸਾਡੇ ਲਿਮਟਾਂ ਦੇ ਨਾਲ ਚੱਲਦੇ ਆ। ਜੇ ਸਰਕਾਰ ਅੱਜ ਸਾਡੀ ਖੇਤੀ ਨੂੰ ਕੰਟਰੋਲ ਕਰਨਾ ਚਾਹੇ ਤਾਂ ਬਹੁਤ ਛੇਤੀ ਕਰ ਸਕਦੀ ਹੈ। ਤੇ ਵੀਰੋ, ਕਿਸਾਨਾਂ ਨੂੰ ਫੜਨ ਵਾਸਤੇ ਜੇ ਅਸੀਂ ਕਿਤੇ ਧਰਨਾ ਲਾਉਣਾ ਹੁੰਦਾ ਹੈ, ਸਾਡੀ ਬਿਊਰੋਕ੍ਰੇਸੀ ਪੁਲਿਸ ਕੋਲ ਬੜਾ ਟਾਈਮ ਹੈ। ਸਾਡੀ ਪੰਚਾਇਤ ਨੇ ਪਿੰਡ ਦੇ ਵਿੱਚ ਇਕੱਠ ਰੱਖ ਲਿਆ, ਉਹਨਾਂ ਨੇ ਸੋਚਿਆ ਕਿ ਨਸ਼ੇ ਵਾਸਤੇ ਆਪਾਂ ਇਕੱਠੇ ਹੋ ਜਾਈਏ। ਪਿੰਡ ਦਾ ਸਰਪੰਚ ਦੋ ਤਿੰਨ ਥਾਵੇਂ ਗਿਆ, ਫੇਰ ਜਾ ਕੇ ਦੋ ਕੁ ਦਿਨ ਜੀਪਾਂ ਘੁੰਮਦਾ ਦਿਸਿਆ, ਫੇਰ ਉੱਥੇ ਦੀ ਉੱਥੇ ਹੀ ਹੈ ਕਹਾਣੀ। ਸੋ ਵੀਰੋ, ਜੇ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਨੂੰ ਆਪਦੇ ਘਰ ਦੇ ਹਾਲਾਤ ਦੱਸਣੇ ਪੈਣੇ ਆ। ਤੁਸੀਂ ਉਹਨਾਂ ਨੂੰ ਸਾਰਾ ਕੁਝ ਦੱਸੋ ਕਿ ਤੁਹਾਡਾ ਦਾਦਾ ਇੱਕ ਫਾਲੇ ਨਾਲ ਇੱਕ ਏਕੜ ਵਾਹ ਦਿੰਦਾ ਸੀ। ਤੁਸੀਂ ਉਹਨਾਂ ਨੂੰ ਇਹ ਵੀ ਦੱਸੋ ਕਿ ਤੁਹਾਡੀ ਦਾਦੀ ਨੰਗੇ ਪੈਰੀ ਰੋਟੀ ਲੈ ਕੇ ਵਗ ਜਾਂਦੀ ਸੀ। ਇਹ ਖੇਤੀ ਇੰਨੀ ਸੌਖੀ ਨਹੀਂ ਸੀ। ਤਾਂ ਵੀਰੋ, ਤੁਸੀਂ ਸਾਰੇ ਜਿੰਨੇ ਉਰੇ ਆਏ ਹੋ, ਇੱਕ ਗੱਲ ਪੱਲੇ ਬੰਨ ਕੇ ਜਾਇਓ ਕਿ ਕਦੇ ਵੀ ਕਿਸੇ ਵੀ ਜਥੇਬੰਦੀ ਨੂੰ ਭੰਡਣਾ ਨਹੀਂ, ਕਿਉਂਕਿ ਸਰਕਾਰ ਬਣੀ ਹੈ ਭੰਡਣ ਵਾਸਤੇ। ਮੁੱਖ ਮੰਤਰੀ ਨੇ ਜਦੋਂ ਬਣਿਆ ਪੰਜਾਬ ਦਾ ਭਗਵੰਤ ਮਾਨ, ਇਹਨੇ ਬਣਨ ਸਾਰ ਇੱਕ ਗੱਲ ਆਖੀ ਸੀ ਕਿ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਆ। ਸਾਡੇ ਕਿਸਾਨਾਂ ਦੇ ਉੱਤੇ ਤੰਜ ਕੱਸਿਆ ਸੀ। ਵੀਰੋ, ਵਜ੍ਹਾ ਕੀ ਹੈ? ਪੰਦਰਾਂ ਫਰਵਰੀ ਤੱਕ ਸਾਰੇ ਸਰਕਾਰੀ ਅਦਾਰਿਆਂ ਦੇ ਉੱਤੇ ਪ੍ਰੀਪੇਡ ਮੀਟਰ ਲੱਗ ਜਾਣੇ ਆ। ਮਤਲਬ ਕੀ ਕਿ ਜਿੰਨੇ ਪੈਸੇ ਸਰਕਾਰੀ ਅਦਾਰਿਆਂ 'ਚ ਪੈਣਗੇ, ਓਨੇ ਦਿਨ ਹੀ ਲਾਈਟ ਚੱਲੂਗੀ।
ਜੇ ਤੁਸੀਂ ਹੁਣ ਬਣਾ ਜਾਗੇ, ਇਹਨਾਂ ਕੋਲੇ ਤੁਹਾਡਾ ਸਾਰਾ ਅੰਕੜਾ ਤੇਰਾਂ ਲੱਖ ਇਕਾਨਵੇਂ ਹਜ਼ਾਰ ਪੰਜਾਬ ਦੇ ਵਿੱਚ ਮੋਟਰ ਹੈ, ਬਾਰਾਂ ਲੱਖ ਸਤਵੰਜਾ ਹਜ਼ਾਰ ਪੰਜਾਬ ਦੇ ਵਿੱਚ ਦੁਕਾਨਾਂ ਨੇ, ਇੱਕ ਲੱਖ ਸਤਵੰਜਾ ਹਜ਼ਾਰ ਇੱਥੇ ਵੱਡੀਆਂ ਇੰਡਸਟਰੀਆਂ ਨੇ। ਸੋ ਅੱਸੀ ਲੱਖ ਮੀਟਰ ਹੈ ਵੀਰੋ ਜਿਹਦੀ ਛੇ ਸੌ ਯੂਨਿਟ ਫ੍ਰੀ ਕਰੀ ਹੋਈ ਹੈ, ਉਹਦੇ ਚੋਂ ਵੀ ਵੀਹ ਲੱਖ ਮੀਟਰ ਦਾ ਬਿੱਲ ਆਉਂਦਾ ਹੀ ਆਉਂਦਾ ਹੈ। ਤੇ ਅੱਜ ਹੁਣ ਪਿੱਛੇ ਬਜਟ ਲੰਘ ਕੇ ਗਿਆ ਮੋਦੀ ਸਰਕਾਰ ਦਾ, ਇਸ ਬਜਟ ਦੇ ਵਿੱਚ ਇਹ ਸੀ ਕਿ ਉੱਠਦਾ ਬੁੱਲ ਸ਼ਾਇਦ ਕਿਸਾਨਾਂ ਵੱਲ ਡਿੱਗੂ, ਐਮਐਸਪੀ ਦੀ ਕੋਈ ਕਾਨੂੰਨੀ ਗਾਰੰਟੀ ਕਰਨਗੇ, ਪਰ ਪੱਟਿਆ ਖੂਹ ਲਿਕੜੀ ਚੂਹੀ ਉਹ ਸਾਡੇ ਨਾਲ ਹੋਣ ਜਾ ਰਹੀ ਹੈ। ਜੇ ਅਸੀਂ ਇਕੱਠੇ ਹੋਵਾਂਗੇ ਤਾਂ ਅਸੀਂ ਬਚ ਸਕਦੇ ਹਾਂ, ਨਹੀਂ ਫਿਰ ਸਾਡੇ ਹਾਲਾਤ ਬਹੁਤ ਮਾੜੇ ਹੋਣ ਜਾ ਰਹੇ ਹੈ। ਇੱਕ ਪੁਆਇੰਟ ਅੱਠ ਪਰਸੈਂਟ ਲੋਕ ਪਿੰਡਾਂ 'ਚੋਂ ਸ਼ਹਿਰ ਦਾ ਪਹਿਲਾ ਟੀਚਾ ਸੀ, ਹੁਣ ਇਹਨਾਂ ਨੇ ਦੋ ਪੁਆਇੰਟ ਅੱਠ ਕਰ ਦਿੱਤਾ ਕਿ ਇਹਨਾਂ ਨੂੰ ਪਿੰਡਾਂ 'ਚੋਂ ਸ਼ਹਿਰਾਂ ਦੇ ਵਿੱਚ ਲੈ ਕੇ ਆਓ ਤੇ ਤੁਹਾਡੇ ਲਈ ਨੌਕਰੀਆਂ ਨੇ। ਵੀਰੋ, ਪੈਟਰੋਲ ਪੰਪ ਤੇ ਲੱਗ ਸਕਦੇ ਹੋ ਤੁਸੀਂ, ਕਿਸੇ ਕਲੋਨੀ ਦੇ ਅੱਗੇ ਸਿਕਿਉਰਿਟੀ ਗਾਰਡ ਲੱਗ ਸਕਦੇ ਹੋ, ਤੁਹਾਡੇ ਲਈ ਵਧੀਆ ਨੌਕਰੀਆਂ ਦੇ ਬੂਹੇ ਬੰਦ ਹੋ ਚੱਲੇ ਐ। ਅੱਜ ਸਾਨੂੰ ਲੋੜ ਹੈ ਇਕੱਠੇ ਹੋ ਕੇ ਲੜਨ ਦੀ। ਜੇ ਤੁਸੀਂ ਲੜੋਗੇ ਤਾਂ ਤੁਹਾਡਾ ਭਵਿੱਖ ਚੰਗਾ ਹੋ ਸਕਦਾ ਹੈ, ਨਹੀਂ ਆਉਣ ਵਾਲਾ ਭਵਿੱਖ ਬੜਾ ਖਤਰੇ ਤੇ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਪ੍ਰਧਾਨ ਜੀ ਦਾ। ਬਾਰ-ਬਾਰ ਫੇਰ ਬੇਨਤੀ ਹੈ, ਪਿੱਛੇ ਇਕੱਠ ਨਾ ਕਰੋ, ਬੈਠ ਜਾਓ। ਹੁਣ ਮੈਂ ਨਾਰੇ ਲਾਉਣੇ, ਸੋ ਸਾਰਿਆਂ ਨੇ ਝੰਡੇ ਉੱਪਰ ਚੱਕ ਕੇ ਜ਼ੋਰ ਸ਼ੋਰ ਨਾਲ ਨਾਰਿਆਂ ਦਾ ਜਿਹੜਾ ਜਵਾਬ ਹੈ ਉਹ ਦੇਣਾਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਟਰਾਲੀ ਚੋਰ ਪਾਰਟੀ ਮੁਰਦਾਬਾਦ, ਟਰਾਲੀ ਚੋਰ ਪਾਰਟੀ ਮੁਰਦਾਬਾਦ, ਕਿਸਾਨਾਂ ਉੱਪਰ ਜ਼ਬਰ ਕਰਾਉਣ ਵਾਲਾ ਅਮਨ ਅਰੋੜਾ ਮੁਰਦਾਬਾਦ, ਕਿਸਾਨਾਂ ਉੱਪਰ ਜ਼ਬਰ ਕਰਾਉਣ ਵਾਲਾ ਅਮਨ ਅਰੋੜਾ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਐਮਐਸਪੀ ਦੀ ਕਾਨੂੰਨੀ ਗਰੰਟੀ ਬਣਾ ਕੇ ਰਹਾਂਗੇ, ਐਮਐਸਪੀ ਦੀ ਕਾਨੂੰਨੀ ਗਰੰਟੀ ਲੈ ਕੇ ਰਹਾਂਗੇ।
ਕੇਂਦਰ ਸਰਕਾਰ ਮੁਰਦਾਬਾਦ। ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਲੈ ਕੇ ਰਹਾਂਗੇ। ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਲੈ ਕੇ ਰਹਾਂਗੇ। ਸ਼ੰਭੂ ਖਨੌਰੀ ਮੋਰਚੇ ਦੇ ਨੁਕਸਾਨ ਦੀ ਭਰਪਾਈ ਕਰਵਾ ਕੇ ਰਹਾਂਗੇ। ਸ਼ੰਭੂ ਖਨੌਰੀ ਮੋਰਚੇ ਦੇ ਨੁਕਸਾਨ ਦੀ ਭਰਪਾਈ ਕਰਵਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਸੋ ਹੁਣ ਮੈਂ ਬੇਨਤੀ ਕਰਾਂ ਰਾਜ ਸਿੰਘ ਮੰਗਵਾਲ, ਹੁਣ ਮੈਂ ਬੇਨਤੀ ਕਰਾਂ ਸੰਤਰਾਮ ਸ਼ਾਹ ਜੀ, ਉਹਨਾਂ ਤੋਂ ਬਾਅਦ ਜਸਵੀਰ ਸਿੰਘ ਮੈਦਿਆ ਸੋ ਤਿਆਰ ਹੋਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਜਿੰਨਾ ਅਸੀਂ ਐਸਟੀਮੇਟ ਲਾਇਆ ਸੀਗਾ ਵੀ ਇਕੱਠ ਆ ਜਿਹੜਾ, ਉਸ ਤੋਂ ਵੀ ਤੁਸੀਂ ਨੇ ਦੁੱਗਣਾ ਇਕੱਠ ਆ ਜਿਹੜਾ ਅੱਜ ਅੱਜ ਦੇ ਧਰਨੇ ਵਿੱਚ ਕੀਤਾ। ਇਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਵਿੱਚ ਧਰਨੇ ਵਿੱਚ ਸ਼ਾਮਲ ਹੋਈਆਂ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਕਿਸਾਨ ਭਰਾਵੋ, ਆਪਣੇ ਬੁਲਾਰੇ ਗੱਲ ਕਰਕੇ ਗਏ ਨੇ, ਜਿਹੜਾ ਲੌਂਗੋਵਾਲ ਆਪਾਂ ਪਿੱਛੇ ਧਰਨਾ ਲਾਇਆ ਸੀਗਾ, ਜਾਣੀ ਉਹ ਧਰਨਾ ਲਾਉਣ ਦੀ ਕੋਈ ਵੀ ਵਿਉਂਤਬੰਦੀ ਨਹੀਂ ਹੈਗੀ ਤੀ ਬਣਾਈ ਹੋਈ। ਅਸੀਂ ਗੁਰਦੁਆਰੇ ਦੇ ਵਿੱਚ ਆਪਣੇ ਵਿਚਾਰ, ਆਪਣੀ ਮੀਟਿੰਗ ਕਰ ਰਹੇ ਤੇ ਜਾਣੀ ਅਸੀਂ ਇਸੇ ਗੱਲ ਤੇ ਵਿਚਾਰ ਕਰਦੇ ਤੇ ਜਿਹੜੇ ਸਾਡੇ ਆਗੂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਤੇ ਸਰਪਣ ਪੰਧੇਰ ਹੋਰ ਉਹਨਾਂ ਦੇ ਸਾਥੀ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਆਪਣੀ ਵਿਚਾਰ ਚਰਚਾ ਜਿਹੜੀ ਉਹ ਗੁਰਦੁਆਰੇ ਵਿੱਚ ਕਰ ਰਹੇ ਤੇ, ਪਰ ਪੰਜਾਬ ਦੀ ਸਰਕਾਰ ਨੇ ਜਦੋਂ ਸਾਡੇ ਆਗੂਆਂ ਨੂੰ ਨਾ ਛੱਡਿਆ ਭਰਾਵੋ, ਫੇਰ ਅਣਸਰਦੇ ਨੂੰ ਅਸੀਂ ਲੌਂਗੋਵਾਲ ਪੁਲ ਦੇ ਉੱਤੇ ਜਾਣੀ ਧਰਨਾ ਲਾਇਆ ਸ਼ਾਮ ਨੂੰ ਚਾਰ ਵਜੇ। ਜਾਣੀ ਅਸੀਂ ਤਾਂ ਇਹ ਸੋਚਿਆ ਸੀਗਾ ਵੀ ਜਿਹੜੇ ਰਾਹਗੀਰ ਨੇ ਉਹ ਪਰੇਸ਼ਾਨ ਹੋਣਗੇ, ਉਹਨਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਅਸੀਂ ਸਾਰਾ ਦਿਨ ਗੁਰਦੁਆਰੇ ਦੇ ਵਿੱਚ ਬੈਠੇ ਰਹੇ। ਭਰਾਵੋ, ਅਖੀਰ ਤੇ ਜਦੋਂ ਨਾ ਆਪਣੇ ਆਗੂਆਂ ਨੂੰ ਰਿਹਾ ਕੀਤਾ, ਫੇਰ ਜਾਣੀ ਮਜਬੂਰੀ ਬਸ ਸਾਨੂੰ ਲੌਂਗੋਵਾਲ ਦੇ ਪੁਲ ਤੇ ਧਰਨਾ ਲਾਉਣਾ ਪਿਆ। ਜਾਣੀ ਅਸੀਂ ਚਾਰ ਪੰਜ ਘੰਟੇ ਜਾਣੀ ਜਦੋਂ ਧਰਨਾ ਚੱਲਦਾ ਰਿਹਾ ਤਾਂ ਸਾਡੇ ਆਗੂਆਂ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਆਪਣੇ ਆਗੂ ਨੇ ਜਿਹੜੇ ਉਹ ਰਿਹਾ ਕਰਤੇ ਸਰਵਣ ਸਿੰਘ ਪੰਧੇਰ ਨੂੰ, ਜਾਣੀ ਕੱਲ ਨੂੰ ਸਵੇਰੇ ਰਿਹਾ ਕੀਤਾ ਜਾਊਗਾ। ਅਸੀਂ ਇਸ ਗੱਲ ਨੂੰ ਲੈ ਕੇ ਇੱਥੋਂ ਧਰਨਾ ਜਿਹੜਾ ਲੌਂਗੋਵਾਲ ਸਮਾਪਤ ਕਰਤਾ ਸੀ ਭਰਾਵੋ। ਫੇਰ ਵੀ ਪਤਾ ਨਹੀਂ ਇਹ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੂੰ ਕਾਹਦਾ ਹੰਕਾਰ ਹੋ ਗਿਆ, ਜਾਣੀ ਸਾਡੇ ਧਰਨੇ ਸਮਾਪਤ ਤੋਂ ਬਾਅਦ ਵੀ ਸਾਡੇ ਆਗੂਆਂ ਨੂੰ ਪੁਲਿਸ ਦੀ ਧਾਰ ਨੇ ਜਾਣੀ ਚੱਕ ਲਿਆ ਉਥੋਂ, ਜਿਹਦੇ ਵਿੱਚ ਮੈਨੂੰ ਵੀ ਸੁਨਾਮ ਦੇ ਡੀਐਸਪੀ ਨੇ ਇੱਕ ਕਿਲੋਮੀਟਰ ਤੋਂ ਜਾ ਕੇ ਜਾਣੀ ਮੈਨੂੰ ਵੀ ਫੜ ਕੇ ਲੈ ਕੇ ਆਇਆ। ਜਾਣੀ ਫੇਰ ਸਾਨੂੰ ਧੂਰੀ ਜਿਹੜਾ ਥਾਣਾ ਹੈ ਉਹਦੇ ਵਿੱਚ ਜਾਣੀ ਸਾਨੂੰ ਰੱਖਿਆ ਕੁਛ ਟਾਈਮ, ਜਾਣੀ ਉਹਦੇ ਪ੍ਰਸ਼ਾਦਿਆਂ ਦਾ ਜਿਹੜਾ ਉਹ ਟਾਈਮ ਸੀਗਾ ਭਰਾਵੋ। ਸਾਨੂੰ ਥਾਣੇ ਵਾਲਾ ਐਸਐਚਓ ਕਹਿੰਦਾ ਕਹਿੰਦਾ ਵੀ ਤੁਸੀਂ ਆਪਦੇ ਨਾਂ ਲਿਖਾਓ। ਅਸੀਂ ਕਿਹਾ ਭਰਾਵਾ ਓਨਾ ਚਿਰ ਅਸੀਂ ਨਾਂ ਨਹੀਂ ਲਿਖਾਉਂਦੇ ਜਿੰਨਾ ਚਿਰ ਸਾਡੇ ਪ੍ਰਸ਼ਾਦਿਆਂ ਦਾ ਤੁਸੀਂ ਪ੍ਰਬੰਧ ਨਹੀਂ ਕਰਦੇ। ਜਾਣੀ ਵਾਰ-ਵਾਰ ਸਾਨੂੰ ਕਹਿੰਦੇ ਰਹੇ ਵੀ ਤੁਸੀਂ ਨਾਂ ਲਿਖਾ ਦਿਓ। ਅਸੀਂ ਇੱਕ ਗੱਲ ਤੇ ਅੜੇ ਰਹੇ ਵੀ ਜਿੰਨਾ ਚਿਰ ਭਰਾਵੋ ਸਾਡੇ ਪ੍ਰਸ਼ਾਦਿਆਂ ਦਾ ਤੁਸੀਂ ਪ੍ਰਬੰਧ ਨਹੀਂ ਕਰਦੇ, ਅਸੀਂ ਨਾ ਨਾਮ ਲਿਖਾਈਏ ਨਾ ਅਸੀਂ ਸਾਈਨ ਕਰੀਏ। ਜਾਣੀ ਫੇਰ ਇੰਸਪੈਕਟਰ ਨੇ ਜ਼ਿੰਮੇਵਾਰੀ ਲਈ ਇਸ ਗੱਲ ਦੀ, ਕਹਿੰਦਾ ਭਰਾਵੋ ਮੈਂ ਕਹਿੰਦਾ ਗੁਰੂ ਨੂੰ ਜਾਣ ਕੇ ਕਹਿੰਦਾ ਵੀ ਤੁਹਾਡੇ ਪ੍ਰਸ਼ਾਦਾਂ ਦਾ ਜਿਹੜਾ ਪ੍ਰਬੰਧ ਹੈ ਉਹ ਅਸੀਂ ਕਰ ਰਹੇ ਹਾਂ। ਜਾਣੀ ਉਹਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਹੀ ਅਸੀਂ ਨੇ ਜਾਣੀ ਆਪਣੇ ਨਾਂ ਲਿਖਾਏ ਨੇ। ਜਾਣੀ ਉਸ ਤੋਂ ਬਾਅਦ ਸਾਨੂੰ ਸੰਗਰੂਰ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਰਾਤ ਨੂੰ। ਰਾਤ ਨੂੰ ਭਰਾਵੋ ਦਸ ਗਿਆਰਾਂ ਵਜੇ ਸੰਗਰੂਰ ਦੀ ਜੇਲ੍ਹ ਵਿੱਚ ਸਾਨੂੰ ਬੰਦ ਕਰਤਾ। ਜਾਣੀ ਉਸ ਤੋਂ ਜਿਹੜੀ ਇੱਕ ਰਾਤ ਅਸੀਂ ਨੇ ਜੇਲ੍ਹ ਦੇ ਵਿੱਚ ਕੱਟੀ ਆ, ਦੂਜੀ ਰਾਤ ਨੂੰ ਅੱਠ ਵਜੇ ਫੇਰ ਪੰਜਾਬ ਦੀ ਸਰਕਾਰ ਨੇ ਜਦੋਂ ਦੇਖਿਆ ਵੀ ਇਹ ਕਿਸਾਨ ਨਾ ਡਰਦੇ ਨੇ ਨਾ ਝੁਕਦੇ ਨੇ, ਜਾਣੀ ਫੇਰ ਸਾਨੂੰ ਜੇਲ੍ਹਾਂ ਦੇ ਵਿੱਚੋਂ ਵੀ ਰਿਹਾ ਕਰਤਾ। ਭਰਾਵੋ ਇਹ ਸਰਕਾਰ ਦੀ ਕਰਤੂਤ ਹੈ, ਇਹ ਸਰਕਾਰ ਦੀ ਨੀਤ ਹੈ। ਇਸ ਕਰਕੇ ਭਰਾਵੋ ਜਿਹੜੀਆਂ ਆਪਾਂ ਮੰਗਾਂ ਨੇ, ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਆਪਾਂ ਭਗਵੰਤ ਮਾਨ ਦੀ ਕੋਠੀ ਮੂਹਰੇ ਧਰਨਾ ਲਾ ਕੇ ਬੈਠੇ ਹੋਏ ਆ, ਉਹ ਭਰਾਵੋ ਇੱਕ ਤਾਂ ਜਿਹੜੀ ਨਰੇਗਾ ਸਕੀਮ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਘੱਟੋ ਘੱਟ ਇੱਕ ਸਾਲ ਹੋ ਗਿਆ ਇਹਨੂੰ ਬੰਦ ਕੀਤੀ ਨੂੰ। ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਚੁੱਲ੍ਹੇ ਨੇ ਜਿਹੜੇ ਉਹ ਠੰਡੇ ਹੋਏ ਪਏ ਨੇ। ਜਾਣੀ ਜਿਹੜਾ ਗੁਜ਼ਾਰਾ ਮਜ਼ਦੂਰ ਨਰੇਗਾ ਦੇ ਪੈਸੇ ਨਾਲ ਪਿੰਡਾਂ ਦੇ ਵਿੱਚ ਆਪਦੇ ਚੁੱਲ੍ਹੇ ਨੂੰ, ਆਪਦੀ ਕਬੀਲਦਾਰੀ ਨੂੰ ਚਲਾਉਂਦੇ ਤੇ ਉਹ ਸਾਰਾ ਜਾਣੀ ਨਰੇਗਾ ਦਾ ਸਿਸਟਮ ਹੈ ਜਿਹੜਾ ਇਹਨਾਂ ਨੇ ਬੰਦ ਕਰਤਾ। ਪਰ ਮਜ਼ਦੂਰਾਂ ਨੂੰ ਭੁਲੇਖੇ 'ਚ ਪਾਈ ਜਾਂਦੇ ਨੇ, ਕਹਿੰਦੇ ਪਹਿਲਾਂ ਸੌ ਦਿਨ ਦਾ ਕੰਮ ਸੀਗਾ, ਹੁਣ ਕਹਿੰਦੇ ਇੱਕ ਸੌ ਪੱਚੀ ਦਿਨ ਦਾ ਕਰਤਾ। ਭਰਾਵੋ ਸੱਠ ਦਿਨਾਂ ਦਾ ਕੱਟ ਲਾਤਾ ਇਹਨਾਂ ਨੇ, ਇੱਕ ਸੌ ਪੱਚੀ ਦਿਨ ਦੀ ਬਜਾਏ ਸੱਠ ਦਿਨ ਕਹਿੰਦੇ ਅਸੀਂ ਕੰਮ ਆ ਜਿਹੜਾ ਬੰਦ ਰੱਖਾਂਗੇ। ਜਿਹੜਾ ਜੌਬ ਕਾਰਡ ਹੈ ਉਹਦੀ ਪੰਜ ਸਾਲ ਦੀ ਮਿਆਦ ਤੀ ਭਰਾਵੋ ਜਿਹੜੀ ਤਿੰਨ ਸਾਲ ਦੀ ਇਹਨਾਂ ਨੇ ਕਰਤੀ। ਜਾਣੀ ਮਜ਼ਦੂਰਾਂ ਨੂੰ ਭੁਲੇਖੇ 'ਚ ਪਾ ਕੇ ਜਾਣੀ ਇਹ ਬੁੱਧੂ ਬਣਾ ਰਹੇ ਨੇ। ਆਹ ਇੱਕ ਹੋਰ ਇਹਨਾਂ ਨੇ ਵਾਅਦਾ ਕਰਿਆ ਸੀਗਾ, ਕਹਿੰਦੇ ਵੀ ਅਸੀਂ ਮਾਈਆਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਫੇਰ ਕੁਝ ਮਹੀਨਿਆਂ ਬਾਅਦ ਕਹਿੰਦੇ ਗਿਆਰਾਂ ਸੌ ਦੇ ਦਾਂਗੇ। ਹਜੇ ਤੱਕ ਨਾ ਹਜ਼ਾਰ ਦਿੱਤਾ ਭਰਾਵੋ, ਨਾ ਗਿਆਰਾਂ ਸੌ ਦਿੱਤਾ। ਜਾਣੀ ਮਾਈਆਂ ਪਿੰਡਾਂ ਦੇ ਵਿੱਚ ਕਹਿੰਦੀਆਂ ਨੇ ਵੀ ਇਹ ਜਦੋਂ ਵੋਟਾਂ ਲੈਣ ਆਉਣਗੇ ਉਦੋਂ ਪੁੱਛਾਂਗੇ ਵੀ ਜਿਹੜਾ ਹਜ਼ਾਰ ਗਿਆਰਾਂ ਸੌ ਰੁਪਇਆ ਵਾਅਦਾ ਕੀਤਾ ਸੀ ਉਹ ਕਿੱਥੇ ਹੈ। ਇਸ ਕਰਕੇ ਭਰਾਵੋ ਆਪਾਂ ਨੂੰ ਵੱਡੇ ਇਕੱਠਾਂ ਦੀ ਲੋੜ ਹੈ, ਵੱਡੀ ਲਾਮਬੰਦੀ ਕਰਨੀ ਪੈਣੀ ਹੈ। ਇਹਦੇ ਵਿੱਚ ਜਿਹੜਾ ਕਿਸਾਨਾਂ ਦਾ ਜਿਹੜਾ ਬੀ ਹੈ, ਜਿਹੜਾ ਕਹਿੰਦੇ ਨੇ ਇਹ ਵੀ ਕੰਪਨੀਆਂ ਬੀ ਦੇਣਗੀਆਂ, ਕਿਸਾਨ ਆਪਦੇ ਘਰ ਦਾ ਬੀ ਨਹੀਂ ਬੀਜ ਸਕਦੇ, ਨਾ ਹੀ ਉਹ ਵੇਚ ਸਕਦੇ ਨੇ। ਜੇ ਭਰਾਵੋ ਆਪਾਂ ਜਾਣੀ ਉਹ ਘਰੋਂ ਚੱਕ ਕੇ ਖੇਤ ਦੇ ਵਿੱਚ ਬੀ ਬੀਜਾਂਗੇ ਤਾਂ ਕਦੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ। ਜਿਹੜੀਆਂ ਦਵਾਈਆਂ ਨੇ ਉਹ ਵੀ ਕਹਿੰਦੇ ਜੇ ਕੰਪਨੀਆਂ ਜਿਹੜੀ ਸਿਫਾਰਿਸ਼ ਕਰਨਗੀਆਂ ਉਹੀ ਤੁਸੀਂ ਦਵਾਈਆਂ ਛਿੜਕ ਸਕਦੇ ਹੋ, ਜਾਣੀ ਆਮ ਤੁਸੀਂ ਬਾਜ਼ਾਰ ਦੇ ਵਿੱਚੋਂ ਦਵਾਈਆਂ ਨਹੀਂ ਲੈ ਸਕਦੇ। ਜਾਣੀ ਇੰਨੇ ਸਖਤ ਕਾਨੂੰਨ ਕਿਸਾਨੀ ਨੂੰ ਕੁਚਲਣ ਵਾਸਤੇ, ਮਜ਼ਦੂਰਾਂ ਨੂੰ ਕੁਚਲਣ ਵਾਸਤੇ ਇਹਨਾਂ ਨੇ ਜਾਣੀ ਵੱਡੇ ਵੱਡੇ ਕਾਲੇ ਕਾਨੂੰਨ ਲੈ ਕੇ ਆਏ ਨੇ ਭਰਾਵੋ।